ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੇ ਵੀਡੀਓ ਦੇ ਵਿੱਚ ਵੀ ਜਿੰਨੀਆਂ ਵੀ ਕਲੈਕਸ਼ਨਾਂ ਮੈਂ ਐਡ ਕੀਤੀਆਂ ਨੇ, ਸਾਰੀਆਂ ਆਫਰਾਂ ਤੇ ਨੇ। ਸੋ ਵੀਡੀਓ ਨੂੰ ਲਾਸਟ ਤੱਕ ਦੇਖਣਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਕਿਹੜੀਆਂ ਕਲੈਕਸ਼ਨਾਂ ਜਿਹੜੀਆਂ ਆਫਰਾਂ ਤੇ ਸਪੈਸ਼ਲ ਆਈਆਂ ਨੇ। ਕੁਝ ਸੂਟ ਤਾਂ ਉਸੇ ਰੇਟ ਤੇ ਹੀ ਆਏ ਨੇ, ਪਰ ਕੁਝ ਤੇ ਜਿਹੜੀ ਕਾਫੀ ਆਫਰਾਂ ਆਈਆਂ ਨੇ। ਵੀਡੀਓ ਬਹੁਤ ਲੰਬੀ ਨਹੀਂ ਹੈ, ਛੋਟੀ ਜਿਹੀ ਵੀਡੀਓ। ਸੋ ਵੀਡੀਓ ਨੂੰ ਲਾਸਟ ਤੱਕ ਵੇਖੋਗੇ ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ, ਕਿਉਂਕਿ ਜਿਹੜੀਆਂ ਕਲੈਕਸ਼ਨਾਂ ਨੇ ਬਹੁਤ ਜ਼ਿਆਦਾ ਸੋਹਣੀਆਂ ਨੇ ਤੇ ਵਧੀਆ ਕੁਆਲਿਟੀ ਦੇ ਨਾਲ ਆਈਆਂ ਨੇ। ਰੇਟ ਸਭ ਦਾ ਡਿਫਰੈਂਟ ਡਿਫਰੈਂਟ ਹੈ, ਉਹਦੇ ਲਈ ਤੁਹਾਨੂੰ ਜਿਹੜਾ ਹੈ ਕਿ ਵੀਡੀਓ ਨੂੰ ਫੁੱਲ ਲਾਸਟ ਤੱਕ ਵੇਖਣਾ ਪਏਗਾ। ਸਭ ਤੋਂ ਘੱਟ ਰੇਟਾਂ ਦੇ ਨਾਲ ਇਹ ਸੂਟ ਆਏ ਨੇ। ਪਹਿਲਾਂ ਇਹਨਾਂ ਨੂੰ ਸੂਟਾਂ ਨੂੰ ਹੀ 680 ਤੱਕ ਸੇਲ ਕੀਤਾ ਗਿਆ ਸੀ, ਪਰ ਹੁਣ ਇਹ ਕਿ ਆਫਰਾਂ ਦੇ ਵਿੱਚ ਆਉਣ ਦੇ ਕਰਕੇ ਇਹ ਤੁਹਾਨੂੰ ਸੂਟ ਜਿਹੜੇ ਫਿਲਹਾਲ ਤੁਹਾਡੀ ਸਕਰੀਨ ਤੇ ਚੱਲ ਰਹੇ ਨੇ, ਸਿਰਫ ਤੇ ਸਿਰਫ 430 ਰੁਪਿਆਂ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਜੇਗਾ। ਇਹ ਹੈ ਕਿ ਸਭ ਤੋਂ ਘੱਟ ਰੇਟ ਦੇ ਵਿੱਚ ਹੁਣ ਇਹ ਸੂਟ ਆਏ ਨੇ, ਇਸ ਤੋਂ ਘੱਟ ਰੇਟ ਦੇ ਵਿੱਚ ਸੂਟ ਨਹੀਂ ਆਉਣੇ। ਟੌਪ, ਬਾਟਮ ਐਂਡ ਦੁਪੱਟਾ ਕਲੈਕਸ਼ਨਾਂ ਨੇ, ਬਾਟਮ ਵੀ ਹੈ, ਦੁਪੱਟਾ ਵੀ ਹੈ, ਸ਼ਰਟ ਵੀ ਹੈ, ਸਾਰਾ ਕੁਝ ਫੁੱਲ ਸੂਟ ਤੁਹਾਨੂੰ ਜਿਹੜਾ ਸਿਰਫ ਤੇ ਸਿਰਫ 430 ਰੁਪਿਆਂ ਦੇ ਵਿੱਚ ਮਿਲ ਜੇਗਾ। ਸ਼ਿਪਿੰਗ ਚਾਰਜਸ ਜਿਹੜੇ ਬਿਲਕੁਲ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਆਲ ਓਵਰ ਇੰਡੀਆ ਜਿਹੜੇ ਸੂਟ ਨੇ ਸਿਰਫ ਤੇ ਸਿਰਫ 430 ਰੁਪਿਆਂ ਦੇ ਵਿੱਚ ਪਹੁੰਚਣਗੇ। ਇਹਦੇ ਵਿੱਚ ਤੁਹਾਨੂੰ ਪਿਓਰ ਕਾਟਨ ਦੀ ਸ਼ਰਟ ਮਿਲੇਗੀ, ਕਾਟਨ ਦਾ ਪਲੇਨ ਕੈਮਰਿਕ ਕਾਟਨ ਦਾ ਬਾਟਮ ਮਿਲੇਗਾ, ਦੁਪੱਟਾ ਜਿਹੜਾ ਇਹਨਾਂ ਸ਼ਿਫੋਨ ਦਾ ਆਏਗਾ ਲਗਭਗ 2.5 ਮੀਟਰ ਦਾ। ਬਾਟਮ ਪਲੇਨ ਹੈ, ਸ਼ਰਟ ਪ੍ਰਿੰਟਡ ਹੈ ਤੇ ਦੁਪੱਟਾ ਨਾਲ ਪਲੇਨ ਹੈ, ਬਹੁਤ ਪਿਆਰਾ ਹੈ। ਪਹਿਲਾਂ ਇਹ ਜਿਹੜੇ ਸੂਟ ਸੀ 680 ਦੇ ਵਿੱਚ ਮੈਂ ਸੇਲ ਕੀਤੇ ਸੀ, ਪਰ ਹੁਣ ਇਹ ਹੈ ਕਿ ਜਿਵੇਂ ਕਿ ਆਫ ਸੀਜ਼ਨ ਦੀ ਹੁਣ ਸੇਲ ਲੱਗ ਗਈ, ਉਹਦੇ ਲਈ ਤੁਹਾਨੂੰ ਜਿਹੜੇ ਸੂਟ ਨੇ ਸਿਰਫ ਤੇ ਸਿਰਫ 430 ਰੁਪਿਆਂ ਦੇ ਵਿੱਚ ਮਿਲ ਜਾਣਗੇ। ਆਲ ਓਵਰ ਇੰਡੀਆ ਤੁਸੀਂ ਜਿੱਥੇ ਵੀ ਇਹ ਸੂਟ ਮੰਗਵਾਉਣਾ ਚਾਹੁੰਦੇ ਹੋ ਮੰਗਵਾ ਸਕਦੇ ਹੋ, ਕੋਈ ਐਕਸਟਰਾ ਸ਼ਿਪਿੰਗ ਚਾਰਜਸ ਨਹੀਂ ਲੱਗਣਗੇ। ਇਹੀ ਰੇਟ ਦੇ ਨਾਲ ਜਿਹੜੇ ਸੂਟ ਨੇ ਤੁਹਾਡੇ ਘਰ ਤੱਕ ਪਹੁੰਚਣਗੇ। ਬਹੁਤ ਹੀ ਪਿਆਰੇ ਨਿਊ ਨਵੇਂ ਕਰੇਪ ਦੇ ਵਿੱਚ ਬਹੁਤ ਹੀ ਪਿਆਰੇ ਦੁਪੱਟੇ ਨਾਲ ਆਏ ਨੇ। ਸ਼ਿਫੋਨ ਦਾ ਦੁਪੱਟਾ ਹੈ, ਪ੍ਰਿੰਟਡ ਦੁਪੱਟਾ ਆਏਗਾ। 5 ਮੀਟਰ ਦਾ ਤੁਹਾਨੂੰ ਆਲ ਓਵਰ ਪੋਲਕਾ ਡੋਟ ਦਾ ਸੂਟ ਮਿਲੇਗਾ, 850 ਰੁਪਇਆ ਰੇਟ ਹੈ। ਓਰੀਜਨਲ ਕਰੇਪ ਸਿਲਕ ਦਾ ਜਿਹੜਾ ਫੈਬਰਿਕ ਹੈ, ਸ਼ਿਪਿੰਗ ਫ੍ਰੀ ਹੈ। ਰੰਗ ਇਹਦੇ ਵਿੱਚ 15-16 ਹੈਗੇ ਨੇ। ਦੁਪੱਟਾ ਤੁਹਾਨੂੰ 2.5 ਮੀਟਰ ਦਾ ਨਾਲ ਮਿਲੇਗਾ ਪ੍ਰਿੰਟਡ, ਤੇ ਰੇਟ ਇਹਦਾ 850 ਰੁਪਇਆ। ਪੋਲਕਾ ਡੋਟ ਹੈ, ਜਿਨ੍ਹਾਂ ਨੂੰ ਪਸੰਦ ਹੁੰਦੇ ਨੇ, ਕੁਝ ਭੈਣਾਂ ਨੂੰ ਪੋਲਕਾ ਡੋਟ ਵਾਲੀਆਂ ਕਲੈਕਸ਼ਨਾਂ ਬਹੁਤ ਪਸੰਦ ਆਉਂਦੀਆਂ ਨੇ ਤੇ ਸਪੈਸ਼ਲ ਇਹ ਸੂਟ ਉਹਨਾਂ ਦੀ ਡਿਮਾਂਡ ਤੇ ਹੀ ਆਏ ਨੇ। ਸਾਰੇ ਹੀ ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ, ਸਪੈਸ਼ਲ ਆਫਰਾਂ ਦੇ ਨਾਲ ਆਏ ਨੇ। ਰੇਟ ਮੈਂ ਤੁਹਾਨੂੰ ਇੱਥੇ ਸਭ ਦਾ ਦੱਸ ਦਿਆਂਗੀ। ਬਾਕੀ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ 6239245750 ਦਿੱਤਾ, ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.